ਅੱਗੇ ਜਦੋਂ ਕਦੇ ਵੀ ਬਿਆਸ ਤੋਂ ਅਗਾਂਹ ਜਾਣ ਦਾ ਸਬੱਬ ਬਣਦਾ ਤਾਂ ਮੇਰੀ ਕੋਸ਼ਿਸ਼ ਇਹੀ ਹੁੰਦੀ ਕਿ ਦਰਬਾਰ ਸਾਹਿਬ ਮੱਥਾ ਜ਼ਰੂਰ ਟੇਕਿਆ ਜਾਵੇ। ਪਰ ਉਸ ਦਿਨ ਜੰਡਿਆਲੇ ਅਫਸੋਸ ਕਰਨ ਗਿਆ ਨੂੰ ਤੜਕੇ ਹੀ ਸੁਨੇਹਾ ਆ ਗਿਆ ਕਿ ਵਾਪਸ ਲੁਧਿਆਣੇ ਪਰਤਣਾ ਪੈ ਗਿਆ। ਮੈਂ ਮੂੰਹ ਵੱਟ ਦੂਜੇ ਪਾਸੇ ਵੱਲ ਨੂੰ ਬੈਠ ਗਈ। ਇਹ ਆਖਣ ਲੱਗੀ, ਬਸੰਤ ਕੌਰੇ ਢੇਰੀ ਨਾ ਢਾਹ, ਜਿਸ ਦਿਨ ਭੋਗ ਤੇ ਆਏ ਉਸ ਦਿਨ ਤੜਕੇ ਤੋਂ ਲੈ ਕੇ ਪੂਰਾ ਦਿਨ ਬਸ ਉੱਥੇ ਹੀ ਰਹਿਣਾ। ਪਰ ਮੇਰੀ ਨਾਰਾਜ਼ਗੀ ਤਾਂ ਦੂਰ ਹੀ ਨਾ ਹੋਈ। ਬਿਆਸ ਲਾਗੇ ਇਹਨਾਂ ਨੂੰ ਦੁਬਾਰਾ ਫੋਨ ਆ ਗਿਆ। ਇਹ ਕਾਰ ਪਾਸੇ ਲਾ ਕੇ ਗੱਲ ਕਰਨ ਲੱਗ ਪਏ। ਐਨੇ ਨੂੰ ਵੇਖਿਆ ਇੱਕ ਬਾਬਾ ਜੀ ਦਾਰ ਜੀ ਦੀ ਉਮਰ ਦੇ ਹੋਣਗੇ, ਕੋਲ ਹੀ ਸੜਕ ਕੰਢੇ ਖਿਲਰਿਆ ਪਲਾਸਟਿਕ ਕੱਚ ਬੋਤਲਾਂ ਇਕੱਠੀਆਂ ਕਰ ਤੋੜੇ ਵਿੱਚ ਪਾ ਰਹੇ ਸਨ। ਮੈਥੋਂ ਰਿਹਾ ਨਾ ਗਿਆ, ਹੌਲੀ ਜਿਹੀ ਹੇਠਾਂ ਉਤਰ ਗੱਡੀ ਵਿੱਚ ਸੁੱਟੀਆਂ ਪਲਾਸਟਿਕ ਦੀਆਂ ਕਿੰਨੀਆਂ ਸਾਰੀਆਂ ਬੋਤਲਾਂ ਦੇਣ ਬਹਾਨੇ ਉਹਨਾਂ ਕੋਲ ਜਾ ਖਲੋਤੀ। ਫਤਿਹ ਬੁਲਾਈ, ਖੁਸ਼ ਹੋਏ ਤੇ ਸਿਰ ਤੇ ਹੱਥ ਰੱਖ ਅਸੀਸਾਂ ਦੀ ਝੜੀ ਲਾ ਦਿੱਤੀ। ਅਚਾਨਕ ਮੇਰਾ ਧਿਆਨ ਕੋਲ ਹੀ ਰੁੱਖ ਦੀ ਢੋਅ ਲਾ ਕੇ ਖਲਿਆਰੇ ਉਹਨਾਂ ਦੇ ਸਾਈਕਲ ਵੱਲ ਚਲਾ ਗਿਆ। ਪਿਛਲੇ ਚੱਕੇ ਤੇ ਨਾ ਕੋਈ ਟਾਇਰ ਸੀ ਨਾ ਹੀ ਟਿਊਬ, ਸਿਰਫ ਸਣ ਦੀਆਂ ਰੱਸੀਆਂ ਲਪੇਟ ਵਕਤੀ ਬੁੱਤਾ ਸਾਰਿਆ ਹੋਇਆ ਸੀ। ਮੇਰਾ ਹੌਕਾ ਨਿਕਲ ਗਿਆ। ਉਸੇ ਵੇਲੇ ਸੌ ਦਾ ਨੋਟ ਕੱਢ ਅਜੇ ਫੜਾਉਣ ਹੀ ਲੱਗੀ ਸਾਂ ਕਿ ਇਹ ਕੋਲ ਆ ਖਲੋ ਗਏ। ਪੁੱਛਣ ਲੱਗੇ, ਕੀ ਗੱਲ ਹੋਈ? ਮੈਂ ਪਿਛਲੇ ਚੱਕੇ ਵੱਲ ਇਸ਼ਾਰਾ ਕੀਤਾ ਤੇ ਨਾਲ ਹੀ ਪਤਾ ਨਹੀਂ ਕਿਉਂ ਮੇਰਾ ਰੋਣ ਨਿਕਲ ਗਿਆ। ਬਾਬਾ ਜੀ ਸਮਝ ਗਏ ਕਿ ਮਾੜੀ ਹਾਲਤ ਵੇਖ ਦਿਲ ਹੌਲਾ ਕਰ ਬੈਠੀ। ਤੋੜਾ ਹੇਠਾਂ ਰੱਖ ਕੋਲ ਹੁੰਦੇ ਆਖਣ ਲੱਗੇ, ਕਮਲੀਏ, ਅਜੇ ਕੱਲ੍ਹ ਹੀ ਤਾਂ ਗੁਰੂ ਰਾਮਦਾਸ ਦੇ ਸਥਾਨ ਤੇ ਅਰਦਾਸ ਕਰਕੇ ਆਇਆ ਹਾਂ। ਉਥੋਂ ਆਵਾਜ਼ ਪਈ ਸੀ ਕਿ ਅੱਜ ਕਿਰਪਾ ਜ਼ਰੂਰ ਹੋਏਗੀ। ਉਹਨਾਂ ਨੇ ਉਸੇ ਵੇਲੇ ਪੰਜ ਸੌ ਦਾ ਨੋਟ ਕੱਢਿਆ, ਫੜਾਇਆ ਤੇ ਆਪਣਾ ਨੰਬਰ ਦਿੰਦੇ ਹੋਏ ਆਖਣ ਲੱਗੇ ਕਿ ਸਭ ਤੋਂ ਪਹਿਲਾਂ ਸਾਈਕਲ ਠੀਕ ਕਰਵਾਇਓ ਤੇ ਜੇ ਹੋਰ ਵੀ ਕਿਸੇ ਚੀਜ਼ ਦੀ ਲੋੜ ਹੋਵੇ ਤਾਂ ਉਸੇ ਵੇਲੇ ਕਾਲ ਕਰ ਦਿਓ, ਅਸੀਂ ਇੱਥੋਂ ਲੰਘਦੇ ਹੀ ਰਹੀਦਾ ਵਾ। ਬੜੀ ਨਾ ਨੁੱਕਰ ਕੀਤੀ। ਫੇਰ ਆਖਣ ਲੱਗੇ, ਗੁਰਮੁਖੋ, ਭੇਟਾ ਤਾਂ ਹੀ ਪ੍ਰਵਾਨ ਹੋਵੇਗੀ ਜੇ ਨਾਲ ਖਲੋ ਮੇਰੀ ਕੀਤੀ ਸ਼ੁਕਰਾਨੇ ਦੀ ਅਰਦਾਸ ਵਿੱਚ ਸ਼ਾਮਲ ਹੋਵੋਗੇ ਤਾਂ। ਅਸੀਂ ਉਸੇ ਵੇਲੇ ਜੋੜੇ ਲਾਏ ਤੇ ਹੱਥ ਜੋੜ ਖਲੋ ਗਏ। ਉਹਨਾਂ ਸੰਖੇਪ ਜਿਹੀ ਅਰਦਾਸ ਮਗਰੋਂ ਉੱਚੀ ਸਾਰੀ ਜੈਕਾਰਾ ਛੱਡਿਆ ਤੇ ਫਿਰ ਆਖਣ ਲੱਗੇ, ਜਾਓ ਗੁਰਮੁਖੋ, ਸੱਚੇ ਪਾਤਸ਼ਾਹ ਚੜ੍ਹਦੀਆਂ ਕਲਾ ਵਿੱਚ ਰੱਖੇ। ਸਾਰੇ ਰਾਹ ਨਾ ਮੈਂ ਬੋਲੀ ਤੇ ਨਾ ਹੀ ਇਹ, ਬਸ ਜੈਕਾਰੇ ਦੇ ਕੁੱਲ ਕਾਇਨਾਤ ਵਿੱਚ ਰਲ ਗਏ। ਵਿਸਮਾਦੀ ਬੋਲ ਹੀ ਰੂਹ ਤੇ ਮਹਿਸੂਸ ਕਰਦੇ ਰਹੇ। ਲੁਧਿਆਣੇ ਤੀਕਰ ਆਉਂਦਿਆਂ ਇੰਜ ਲੱਗਿਆ ਜਿੱਦਾਂ ਹੁਣੇ-ਹੁਣੇ ਮਾਝੇ ਦੀ ਧਰਤੀ ਤੇ ਵਾਪਰੀ ਇੱਕ ਸਾਖਸ਼ਾਤ ਕਰਾਮਾਤ ਵੇਖ ਕੇ ਵਾਪਸ ਪਰਤੇ ਹੋਈਏ। ਕਿੰਨੇ ਦਿਨ ਉਡੀਕਦੇ ਰਹੇ, ਕੋਈ ਕਾਲ ਨਾ ਆਈ, ਨਾ ਹੀ ਸੰਪਰਕ ਹੀ ਹੋ ਸਕਿਆ। ਪਰ ਫਲਾਈਓਵਰ ਕੋਲ ਉਸ ਅਸਥਾਨ ਸਾਡੇ ਲਈ ਇੱਕ ਐਸਾ ਸਦੀਵੀ ਤੀਰਥ ਹੋ ਨਿਬੜਿਆ ਜਿਸ ਨੇ ਸਾਨੂੰ ਪੱਕੇ ਪੈਰੀਂ ਐਨੀ ਗੱਲ ਸਿਖਾ ਛੱਡੀ ਕਿ ਗੁਰੂ ਦੇ ਸਿੱਖ ਕੋਲ ਭਾਵੇਂ ਕੁਝ ਵੀ ਬਾਕੀ ਕਿਉਂ ਨਾ ਰਹੇ, ਤਾਂ ਵੀ ਚੜ੍ਹਦੀ ਕਲਾ ਵਿੱਚ ਰਹਿੰਦੇ ਹੋਏ ਸ਼ੁਕਰਾਨੇ ਦੀ ਅਰਦਾਸ ਕਿੱਦਾਂ ਕਰਦੇ ਰਹਿਣਾ ਚਾਹੀਦਾ ਵਾ, ਐ ਉਹਨੂੰ ਪਤਾ ਹੁੰਦਾ। ਲਿਖਤ ਹਰਪ੍ਰੀਤ ਸਿੰਘ ਜਵੰਦਾ। ਇਹ ਇੱਕ ਵਾਪਰੀ ਸੱਚੀ ਘਟਨਾ ਵਾ ਜਿਹੜੀ ਮੈਂ ਤੁਹਾਡੇ ਨਾਲ ਸਾਂਝੀ ਕੀਤੀ ਆ। ਕਈ ਵਾਰ ਅਸੀਂ ਸਾਡੇ ਕੋਲ ਕੁਛ ਨਹੀਂ ਹੁੰਦਾ ਨਾ, ਤੇ ਅਸੀਂ ਘਬਰਾ ਜਾਂਦੇ ਆ, ਅਸੀਂ ਰੱਬ ਨੂੰ ਉਲਾਮੇ ਦੇਣੇ ਸ਼ੁਰੂ ਕਰ ਦਿੰਨੇ ਆ, ਅਸੀਂ ਕਈ ਤਰ੍ਹਾਂ ਦੇ ਦੋਸ਼ ਦੇਣੇ ਸ਼ੁਰੂ ਕਰ ਦਿੰਨੇ ਆ ਕਿ ਮੈਂ ਇੰਨਾ ਨਾਮ ਜਪਦਾ ਵਾਂ।